ਅੱਜ ਸਿੱਖ ਕੌਮ ਦੇ ਉਸ ਸੂਰਮੇ ਦਾ ਸ਼ਹੀਦੀ ਦਿਹਾੜਾ, ਜਿਸ ਦੇ ਭੋਗ ਉੱਪਰ ਦਸ ਬੋਰੀਆਂ ਭਰ ਕੇ ਪੈਸਾ ਇਕੱਠਾ ਹੋ ਗਿਆ ਸੀ, ਪਰ ਉਹਨਾਂ ਦੇ ਪਿਤਾ ਨੇ ਇਹ ਪੈਸਾ ਨਹੀਂ ਲਿਆ ਤੇ ਕੌਮ ਦੇ ਸ਼ਹੀਦਾਂ ਨੂੰ ਸਮਰਪਿਤ ਕਰਤਾ ਤੇ ਕਿਹਾ ਕਿ ਮੈਂ ਆਪਣੇ ਪੁੱਤਰ ਦੀ ਸ਼ਹੀਦੀ ਦਾ ਜਿਹੜਾ ਹੈਗਾ ਉਹ ਮੁੱਲ ਨਹੀਂ ਖੱਟਣਾ। ਅੱਠ ਅਪ੍ਰੈਲ ਉੱਨੀ ਸੌ ਨੱਬੇ ਸ਼ਹੀਦੀ ਦਿਹਾੜਾ, ਸਿੱਖ ਕੌਮ ਦਾ ਸ਼ਹੀਦ ਭਾਈ ਜੁਗਰਾਜ ਸਿੰਘ ਤੂਫਾਨ, ਕੋਟ ਕੋਟ ਪ੍ਰਣਾਮ, ਜਿਨ੍ਹਾਂ ਨੇ ਸਿੱਖੀ ਸੰਘਰਸ਼ ਵਿੱਚ ਹਮੇਸ਼ਾ ਸਿਤਾਰੇ ਵਾਂਗ ਨਾਮ ਚਮਕਦਾ ਰਹੇਗਾ। ਸ਼ਹੀਦ ਭਾਈ ਜੁਗਰਾਜ ਸਿੰਘ ਤੂਫਾਨ ਦੇ ਭੋਗ ਤੇ ਚਾਰ ਲੱਖ ਸਿੱਖ ਸੰਗਤ ਪੰਥ ਦੇ ਇਸ ਮਹਾਨ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੀ ਸੀ ਅਤੇ ਦਸ ਬੋਰੀਆਂ ਪੈਸਿਆਂ ਨਾਲ ਭਰੀਆਂ ਗਈਆਂ ਸਨ, ਪਰ ਭਾਈ ਸਾਹਿਬ ਜੀ ਦੇ ਪਿਤਾ ਬਾਪੂ ਮਹਿੰਦਰ ਸਿੰਘ ਜੀ ਨੇ ਇੱਕ ਵੀ ਪੈਸਾ ਨਾ ਲਿਆ ਤੇ ਇਹ ਕਹਿੰਦੇ ਹੋਏ ਠੁਕਰਾਇਆ ਕਿ ਮੇਰੇ ਪੁੱਤਰ ਨੇ ਪੰਥ ਲਈ ਆਪਣਾ ਫਰਜ਼ ਨਿਭਾਇਆ ਹੈ। ਇਹ ਇੱਕ ਸਨਮਾਨ ਅਤੇ ਬਖਸ਼ਿਸ਼ ਹੈ ਕਿ ਮਹਾਰਾਜ ਨੇ ਸਾਡੇ ਤੋਂ ਮਹਾਨ ਸੇਵਾ ਲਈ ਹੈ। ਮੈਂ ਆਪਣੇ ਪੁੱਤਰ ਦੀ ਕੁਰਬਾਨੀ ਤੋਂ ਕੋਈ ਫਾਇਦਾ ਪ੍ਰਾਪਤ ਨਹੀਂ ਕਰਨਾ ਚਾਹੁੰਦਾ। ਮੈਂ ਆਪਣੇ ਪੁੱਤਰ ਦੀ ਸ਼ਹੀਦੀ ਨਹੀਂ ਵੇਚ ਸਕਦਾ। ਬਾਪੂ ਜੀ ਨੇ ਸਾਰੀ ਮਾਇਆ ਸ਼੍ਰੀਮਾਨ ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਨੂੰ ਸ਼ਹੀਦ ਪਰਿਵਾਰਾਂ ਦੀ ਸੇਵਾ ਲਈ ਪੈਸੇ ਸੌਂਪ ਦਿੱਤੇ। ਸਿਰ ਝੁਕਦਾ ਐਸੀ ਮਹਾਨ ਰੂਹਾਂ ਅੱਗੇ। ਸੋ ਉਹ ਐਸੇ ਮਹਾਨ ਸ਼ਹੀਦ ਜਿਨ੍ਹਾਂ ਨੇ ਕੌਮ ਦੀ ਖਾਤਰ ਆਪਣਾ ਆਪ ਨਿਛਾਵਰ ਕਰ ਦਿੱਤਾ ਅਤੇ ਸਰਕਾਰਾਂ ਅੱਗੇ ਇੰਨ ਨਹੀਂ ਮੰਨੀ ਅਤੇ ਆਪਣਾ ਫਰਜ਼ ਨਿਭਾਉਂਦੇ ਹੋਏ ਮਜ਼ਲੂਮ ਤੇ ਗਰੀਬ ਦੀ ਹਰ ਵਰਗ ਦੀ ਰਾਖੀ ਕੀਤੀ। ਭਾਈ ਜੁਗਰਾਜ ਸਿੰਘ ਤੂਫਾਨ ਨੂੰ ਹਰੇਕ ਵਰਗ ਪਿਆਰ ਕਰਦਾ ਸੀ, ਉਹ ਚਾਹੇ ਕਿਸੇ ਵੀ ਭਾਈਚਾਰੇ ਦਾ ਸੀ, ਕਿਉਂਕਿ ਉਹਨਾਂ ਨੇ ਹਮੇਸ਼ਾ ਹਰੇਕ ਦੁੱਖ ਸੁੱਖ ਵਿੱਚ ਲੋਕਾਂ ਦੀ ਮਦਦ ਕੀਤੀ ਅਤੇ ਆਪਣਾ ਫਰਜ਼ ਸਮਝਦੇ ਹੋਏ ਸਿੱਖ ਸੰਘਰਸ਼ ਵਿੱਚ ਯੋਧਿਆਂ ਦੀ ਤਰ੍ਹਾਂ ਆਪਣੀ ਜੋ ਜਾਨ ਸੀ ਉਹ ਲੇਖੇ ਲਾ ਦਿੱਤੀ ਅਤੇ ਐਸੇ ਮਹਾਨ ਸ਼ਹੀਦਾਂ ਨੂੰ ਸਿਰ ਝੁਕਦਾ। ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਸਿੱਖ ਪੰਥ ਨਾਲ ਜੁੜੀਆਂ ਸ਼ਖਸੀਅਤਾਂ ਦੀ ਗੱਲਬਾਤ ਤੁਹਾਡੇ ਨਾਲ ਲੈ ਕੇ ਆ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।